ਮੈਂ ਜਸਪਾਲ ਸਿੰਘ ਗਿਆਸਪੁਰਾ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਸਾਊਥ ਤੋਂ ਜੀ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਅੱਜ ਈਦ ਉਲ ਫਿਤਰ ਦੀਆਂ ਗਿਆਸਪੁਰ ਦੇ ਵਿੱਚ ਸਾਰੇ ਮੁਸਲਿਮ ਭਾਈਚਾਰੇ ਨਾਲ ਅਸੀਂ ਖੁਸ਼ੀਆਂ ਸਾਂਝੀਆਂ ਕੀਤੀਆਂ, ਉਹਨਾਂ ਨੂੰ ਤਿਉਹਾਰ ਦੀ ਮੁਬਾਰਕਬਾਦ ਦਿੱਤੀ ਹੈ ਔਰ ਸਾਰਿਆਂ ਤੋਂ, ਉਸ ਪਰਮਾਤਮਾ ਤੋਂ, ਉਸ ਵਾਹਿਗੁਰੂ ਤੋਂ, ਉਸ ਅੱਲਾਹ ਤਾਲਾ ਤੋਂ ਹਰੇਕ ਦੇ ਸੁੱਖ ਦੀ ਸ਼ਾਂਤੀ ਲਈ, ਦੁੱਖ ਦਰਦ ਕਲੇਸ਼ ਮਹਾਰਾਜ ਸਭ ਤੋਂ ਦੂਰ ਰੱਖੇ, ਉਹਦੇ ਲਈ ਅਸੀਂ ਸਾਰਿਆਂ ਨੇ ਅਰਦਾਸ ਕੀਤੀ ਹੈ ਉਸ ਸੱਚੇ ਪਾਤਸ਼ਾਹ ਨੂੰ। ਔਰ ਅੱਜ ਈਦ ਉਲ ਫਿਤਰ ਦੇ ਪਵਿੱਤਰ ਦਿਨ ਤੇ ਸਾਰੇ ਮੁਸਲਿਮ ਭਾਈਚਾਰੇ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ ਔਰ ਉਹਨਾਂ ਨੂੰ ਮੁਬਾਰਕਬਾਦ ਦਿੱਤੀ।
ਸਰ, ਕੋਈ ਸਮੱਸਿਆ ਵੀ ਦੱਸੀਆਂ ਗਈਆਂ ਉਹਨਾਂ ਵੱਲੋਂ?
ਬਹੁਤ ਸਮੱਸਿਆ ਦੱਸੀਆਂ ਗਈਆਂ। ਉਹਨਾਂ ਦੇ ਮਸਜਿਦ ਦੇ ਵਿੱਚ ਬੜੀਆਂ ਪ੍ਰੋਬਲਮਸ ਨੇ, ਉਹਨਾਂ ਨੂੰ ਕਈ ਲੋਕ ਜਾਣ ਕੇ ਤੰਗ ਪਰੇਸ਼ਾਨ ਕਰਦੇ ਨੇ, ਕੋਈ ਹਿੰਦੂ ਕਮਿਊਨਿਟੀ ਦੇ ਜਾਂ ਸਿੱਖ ਕਮਿਊਨਿਟੀ ਦੇ ਲੋਕ। ਮੈਂ ਉਹਨਾਂ ਨੂੰ ਕਿਹਾ ਉਹ ਮੇਰੇ ਕੋਲ ਇਕੱਠੇ ਹੋ ਕੇ ਆਉਣ ਔਰ ਉਹਨਾਂ ਤੇ ਸਾਰਾ ਇਹ ਕੋਈ ਵੀ ਧੱਕਾ ਕਿਸੇ ਨਾਲ ਨਹੀਂ ਕੀਤਾ ਜਾਏਗਾ।
ਸਕੂਲੇ ਬੱਚਿਆਂ ਦੀ ਗੱਲ ਕੀਤੀ ਹੈ ਵੀ ਪੜ੍ਹਾਈ ਦੇ ਬੱਚੇ ਵਧੀਆ ਹੋ ਗਏ ਉਹਨਾਂ
ਜੀ, ਜਿਹੜਾ ਬੱਚਾ ਕਿਸੇ ਵੀ ਗਰੀਬ ਦਾ, ਚਾਹੇ ਉਹ ਮੁਸਲਿਮ ਭਾਈਚਾਰੇ ਦਾ, ਖਾਸ ਕਰ ਉੱਥੇ ਦਾ ਮੈਂ ਤਾਂ ਕਿਹਾ, ਕੋਈ ਵੀ ਮੁਸਲਿਮ ਭਾਈਚਾਰੇ ਦਾ ਬੱਚਾ, ਕੋਈ ਵੀ ਹਿੰਦੂ ਭਾਈਚਾਰੇ ਦਾ ਬੱਚਾ, ਜਿਹੜਾ ਪੜ੍ਹਨ ਵਾਲਾ ਬੱਚਾ ਜਿਹੜਾ ਪੜ੍ਹਨ ਵਾਲਾ ਬੱਚਾ ਮੈਰਿਟ 'ਚ ਆਵੇ, ਉਹਦੀ ਸਾਰੀ ਪੜ੍ਹਾਈ ਦਾ ਖਰਚਾ ਮੈਂ ਤੇ ਮੇਰੀ ਟੀਮ ਦਿੰਦੇ ਹਾਂ। ਅਸੀਂ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਵੀ ਬੱਚਾ ਸਿੱਖਿਆ ਤੋਂ ਬਿਨਾਂ, ਸਿੱਖਿਆ ਤੋਂ ਬਿਨਾਂ ਰਹਿ ਨਾ ਜਾਵੇ। ਕੋਈ ਵੀ ਬੱਚਾ ਪੜ੍ਹਨ ਵਾਲਾ ਹੋਵੇ, ਉਹਨੂੰ ਮੈਨੂੰ ਮੈਨੂੰ ਦੱਸੋ। ਔਰ ਕੋਈ ਵੀ ਕੋਈ ਇਨਸਾਨ ਗਰੀਬ ਜਿਹਦਾ ਇਲਾਜ ਨਾ ਹੁੰਦਾ ਹੋਵੇ, ਉਹਨੂੰ ਇਲਾਜ ਕਰਾਉਣ 'ਚ ਪੈਸੇ ਦੀ ਦਿੱਕਤ ਆਉਂਦੀ ਹੋਵੇ, ਦਵਾਈਆਂ ਲੈਣ 'ਚ ਦਿੱਕਤ ਆਉਂਦੀ ਹੋਵੇ, ਉਹਦਾ ਸਾਰਾ ਦਾ ਇਲਾਜ ਅਸੀਂ ਆਪ ਕਰਾਂਗੇ ਔਰ ਮੇਰੀ ਟੀਮ ਕਰੂਗੀ। ਕੋਈ ਵੀ ਦੁਖੀ ਦਰਦ ਵਾਹਿਗੁਰੂ ਕਿਸੇ ਨੂੰ ਲੋੜ ਨਾ ਪਾਵੇ, ਜੇ ਲੋੜ ਪਾਵੇ ਅਸੀਂ ਉਹਦੇ ਲਈ ਖੜ੍ਹੇ ਹਾਂ।
ਭਾਈਚਾਰੇ ਨੂੰ ਕੀ ਸੰਦੇਸ਼ ਦੋਗੇ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ?
ਭਾਈਚਾਰੇ ਨੂੰ ਮੈਂ ਇਹੀ ਸੰਦੇਸ਼ ਦਿੰਦਾ ਜੀ ਸਾਰਿਆਂ ਨੂੰ, ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਵੀ, ਵੀ ਸਾਰੇ ਭਾਈ ਕਿਸੇ ਦੀ ਚੁੱਕ ਚ ਨਾ ਆਓ। ਹਿੰਦੁਸਤਾਨ ਸਾਡਾ ਹੈ, ਅਸੀਂ ਸਾਰੇ ਹਿੰਦੁਸਤਾਨੀ ਹਾਂ। ਹਿੰਦੁਸਤਾਨੀ ਦੀ ਔਰ ਆਪਣੇ ਦੇਸ਼ ਦੀ, ਆਪਣੇ ਪੰਜਾਬ ਦੀ ਹਮੇਸ਼ਾ ਚੜ੍ਹਦੀ ਕਲਾ ਲਈ ਸਾਰੇ ਇਕੱਠੇ ਰੱਖੋ। ਕਿਸੇ ਵੀ ਬਹਿਕਾਵੇ ਚ ਨਾ ਆਓ। ਦੇਸ਼ ਤੋੜਨ ਦੀ ਤਾਕਤਾਂ ਵਾਲੇ ਜਿਹੜੇ ਲੋਕ ਨੇ, ਉਹਨਾਂ ਤੋਂ ਸਾਰੇ ਸੁਚੇਤ ਰਹੋ।
मैं ऐनुल हक ग्यासपुरा मुस्लिम इत्तेहाद कमेटी का सेक्रेटरी, जो कि सोआ रोड पे एक मस्जिद है जिसमें हर साल ईद उल फित्र या ईद उल अज़हा या और भी कोई भी प्रोग्राम होता है, यहाँ बहुत ही अच्छी तरह से मनाया जाता है। और जसपाल सिंह ने हमेशा आए और भी कुछ हमारे मोहल्ले के जो ख़ास आदमी हैं उन्होंने आकर के मुबारकबाद देते हैं। हम लोग सभी आदमी मिलजुल करके अपना काम करते हैं, किसी तरह के हम लोगों में कोई भेदभाव नहीं है। बहुत ही अच्छा से हम लोगों ने अपनी ज़िंदगी गुजार रहे हैं।